ਬਹੁਤ ਹੀ ਆਸਾਨ ਤਰੀਕੇ ਨਾਲ ਝਟਪਟ ਬਣਨ ਵਾਲੇ ਅੱਜ ਆਪਾਂ ਇਹ ਪਿਆਜ਼ ਵਾਲੇ ਬ੍ਰੈਡ ਪਕੌੜੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਕਿ ਬਹੁਤ ਟੇਸਟੀ ਤੇ ਕ੍ਰਿਸਪੀ ਬਣਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਪਿਆਜ਼ ਵਾਲੇ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਹ ਬ੍ਰੈਡ ਪਕੌੜੇ ਬਹੁਤ ਟੇਸਟੀ ਬਣਦੇ ਤੇ ਝਟਪਟ ਬਣ ਜਾਂਦੇ ਆ। ਚਲੋ ਜੀ, ਇਸ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿਹਨਾਂ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਸਭ ਤੋਂ ਪਹਿਲਾਂ ਜੀ ਆਪਾਂ ਨੂੰ ਚਾਹੀਦਾ ਇੱਕ ਖੁੱਲ੍ਹਾ ਬਰਤਨ, ਇਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ। ਮੈਂ ਅੰਦਾਜ਼ੇ ਜੇ ਨਾਲ ਹੀ ਜਿਹੜਾ ਇਹਦੇ ਵਿੱਚ ਇੱਕ ਕੌਲੀ ਬੇਸਣ ਦੀ ਐਡ ਕਰਤੀ, ਇਹ ਪੈਕਟ ਵਾਲਾ ਵੇਸਣ ਹੈ, ਤੁਸੀਂ ਵੇਸਣ ਨੂੰ ਛਾਣ ਜ਼ਰੂਰ ਲਿਓ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਕੂੰਡੇ ਦੇ ਵਿੱਚ ਕੁੱਟ ਕੇ ਮੈਂ ਅਦਰਕ ਤੇ ਲਸਣ ਨੂੰ ਇਸ ਤਰੀਕੇ ਨਾਲ ਪੇਸਟ ਬਣਾ ਲਿਆ ਸੀ। ਆਪਾਂ ਜਿਵੇਂ ਇੱਕ ਕੌਲੀ ਜਾਂ ਸਵਾ ਕੁ ਕੌਲੀ ਵੇਸਣ ਦੀ ਵਰਤੀ, ਉਹਦੇ ਵਿੱਚ ਇੱਕ ਚਮਚਾ ਐਡ ਕਰ ਦੇਣਾ ਗਾ ਅਦਰਕ ਲਸਣ ਦਾ ਪੇਸਟ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ, ਜਿਨ੍ਹਾਂ ਨੂੰ ਕਿ ਮੈਂ ਇਸ ਤਰੀਕੇ ਨਾਲ ਬਰੀਕ ਕੱਟ ਲਿਆ। ਫਿਰ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਨਮਕ ਦਾ, ਫਿਰ ਅੱਧਾ ਕੁ ਚਮਚ ਹਲਦੀ ਦਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਜੀ ਇਹਦੇ ਵਿੱਚ ਆਪਾਂ ਪਿਆਜ਼ ਸ਼ਾਮਲ ਕਰਾਂਗੇ। ਪਿਆਜ਼ ਇਸ ਤਰੀਕੇ ਨਾਲ ਕੱਟ ਲਏ ਸੀਗੇ, ਬਿਲਕੁਲ ਬਰੀਕ ਬਰੀਕ ਲੱਛੇ ਕਰ ਲਏ ਸੀ ਆਪਾਂ। ਇੱਕ ਕੌਲੀ ਵੇਸਣ ਦੇ ਵਿੱਚ ਆ ਜਿਹੜੇ 4-5 ਮੀਡੀਅਮ ਸਾਈਜ਼ ਦੇ ਪਿਆਜ਼ ਪਾਵਾਂਗੇ। ਹੁਣ ਚੁੱਲ੍ਹੇ ਤੇ ਰੱਖ ਦਿਆਂਗੇ ਆਪਾਂ ਪੈਨ ਜਾਂ ਕੜਾਹੀ। ਤੇ ਹੁਣ ਇਹ ਬ੍ਰੈਡ ਪਕੌੜੇ ਬਹੁਤ ਹੀ ਕ੍ਰਿਸਪੀ ਜੇ ਤੇ ਬਿਲਕੁਲ ਟੇਸਟੀ ਬਣ ਕੇ ਤਿਆਰ ਹੋਣ, ਉਹਦੇ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੌਲਾਂ ਦਾ ਆਟਾ, ਜੋ ਕਿ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦਾ। ਇਹ ਅੱਧੀ ਕੁ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਐਡ ਕਰ ਦਿਆਂਗੇ। ਤੇ ਹੁਣ ਜੀ ਇੱਧਰ ਆਪਾਂ ਤੇਲ ਗਰਮ ਕਰ ਲਾਂਗੇ। ਸੋ ਮੀਡੀਅਮ ਜਿਹੀ ਫਲੇਮ ਤੇ ਪਹਿਲਾਂ ਆਪਾਂ ਤੇਲ ਨੂੰ ਗਰਮ ਕਰ ਲਾਂਗੇ। ਤੇ ਹੁਣ ਇੱਧਰ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਸਾਰੀਆਂ ਚੀਜ਼ਾਂ ਆਪਾਂ ਸ਼ਾਮਲ ਕਰ ਲਈਆਂ। ਤੁਸੀਂ ਦੇਖ ਸਕਦੇ ਹੋ ਵੀ ਜੋ ਸਮਾਨ ਹਰ ਵਕਤ ਘਰੇ ਹੁੰਦਾ ਨਾ, ਉਹੀ ਉਹੀ ਮਸਾਲੇ ਤੇ ਉਹੀ ਸਮਾਨ ਆਪਾਂ ਐਡ ਕੀਤਾ ਤੇ ਇਹ ਝਟਪਟ ਜਿਹੜੇ ਬ੍ਰੈਡ ਪਕੌੜੇ ਬਣ ਜਾਂਦੇ ਆ। ਸੋ ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ ਤੇ ਪਾਣੀ ਨਾ ਆਪਾਂ ਥੋੜ੍ਹਾ ਥੋੜ੍ਹਾ ਐਡ ਕਰਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਆਟੇ ਐਡ ਕੀਤੇ ਆ, ਜਿਵੇਂ ਕਿ ਵੇਸਣ ਐਡ ਕੀਤਾ, ਚੌਲਾਂ ਦਾ ਆਟਾ। ਸੋ ਉਹਦੇ ਵਿੱਚ ਗੰਢਾਂ ਨਾ ਬਣਨ, ਫਿਰ ਬਾਅਦ ਵਿੱਚ ਕੱਚਾ ਟੇਸਟ ਆਊਗਾ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਪਹਿਲਾਂ ਸਾਰੀਆਂ ਗੰਢਾਂ ਨੂੰ ਖਤਮ ਕਰ ਦਿਆਂਗੇ। ਫਿਰ ਜਿੰਨਾ ਕੁ ਆਪਾਂ ਨੂੰ ਲੱਗਿਆ ਵੀ ਪਾਣੀ ਦੀ ਜ਼ਰੂਰਤ ਆ, ਉਨਾ ਕੁ ਹੀ ਪਾਣੀ ਐਡ ਕਰਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਪਿਆਜ਼ ਸ਼ਾਮਲ ਕੀਤੇ ਆ ਤਾਂ ਪਿਆਜ਼ ਦੇ ਵਿੱਚੋਂ ਵੀ ਪਾਣੀ ਹੈ ਜਿਹੜਾ ਰਿਲੀਜ਼ ਹੁੰਦਾ ਗਾ। ਇਸ ਕਰਕੇ ਇਸ ਤਰੀਕੇ ਦਾ ਮਿਕਸਚਰ ਆਪਾਂ ਬਣਾ ਲੈਣਾ, ਨਾ ਬਾਹਲਾ ਪਤਲਾ ਨਾ ਗਾੜ੍ਹਾ। ਹੁਣ ਇੱਧਰ ਮੇਰੇ ਕੋਲੇ ਹੈਗੇ ਆ ਜੀ ਬ੍ਰੈਡ। ਇਹ ਛੋਟੇ ਸਾਈਜ਼ ਦੇ ਬ੍ਰੈਡ ਆ ਤੇ ਤੁਸੀਂ ਮੀਡੀਅਮ ਸਾਈਜ਼ ਦੇ ਕੋਈ ਵੀ ਬ੍ਰੈਡ ਜੋ ਘਰੇ ਹੋਏ ਤੁਸੀਂ ਉਹ ਵਰਤ ਸਕਦੇ ਹੋ। ਤੁਸੀਂ ਵਾਈਟ ਬ੍ਰੈਡ ਵੀ ਵਰਤ ਸਕਦੇ ਹੋ ਜਾਂ ਫਿਰ ਤੁਸੀਂ ਬਰਾਊਨ ਬ੍ਰੈਡ ਵੀ ਵਰਤ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਦੀ ਕਟਿੰਗ ਕਰ ਲਾਂਗੇ। ਦੇਖੋ ਜੀ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਤਿਕੋਣੇ ਹੀ ਕੱਟਣਾ ਗਾ, ਤੇ ਤੁਸੀਂ ਇਹ ਜਿਹੜਾ ਚੌਰਸ ਵੀ ਇਸ ਤਰੀਕੇ ਨਾਲ ਬ੍ਰੈਡ ਬਣਾ ਸਕਦੇ ਹੋ। ਸੋ ਸਾਰੇ ਬ੍ਰੈਡਾਂ ਦੀ ਆਪਾਂ ਕਟਿੰਗ ਕਰ ਲਈ ਤੇ ਇੱਧਰ ਆਪਣੇ ਕੋਲੇ ਵੇਸਣ ਤੇ ਪਿਆਜ਼ ਵਾਲਾ ਇਹ ਮਿਕਸਚਰ ਵੀ ਤਿਆਰ ਹੋ ਗਿਆ। ਹੁਣ ਇਸ ਤਰੀਕੇ ਨਾਲ ਇੱਕ ਬ੍ਰੈਡ ਉਠਾਵਾਂਗੇ ਤੇ ਇਹਦੇ ਉੱਪਰ ਆਪਾਂ ਇਹ ਮਿਕਸਚਰ ਆ ਜਿਹੜਾ ਲਾ ਲਾਂਗੇ। ਤੁਸੀਂ ਦੇਖ ਸਕਦੇ ਹੋ ਚੰਗੇ ਤਰੀਕੇ ਨਾਲ ਬ੍ਰੈਡ ਨੂੰ ਆਪਾਂ ਕਵਰ ਕਰ ਦਿਆਂਗੇ। ਜੇ ਤੁਸੀਂ ਇਸ ਮਿਕਸਚਰ ਦੇ ਵਿੱਚ ਪਾਣੀ ਜ਼ਿਆਦਾ ਐਡ ਕਰ ਲਿਆ, ਫਿਰ ਇਹ ਬ੍ਰੈਡ ਆ ਜਿਹੜੇ ਜਲਦੀ ਟੁੱਟਣ ਲੱਗ ਜਾਣਗੇ। ਸੋ ਹੁਣ ਇਹਨੂੰ ਜਦੋਂ ਆਪਾਂ ਕਵਰ ਕਰਤਾ, ਵਧੀਆ ਤਿਆਰ ਕਰ ਲਿਆ, ਤੇ ਇਹਨੂੰ ਗਰਮ ਗਰਮ ਤੇਲ ਦੇ ਵਿੱਚ ਜਿਹੜਾ ਛੱਡ ਦਿਆਂਗੇ ਜੀ।
ਤੇ ਸੇਮ ਇਸੇ ਤਰੀਕੇ ਨਾਲ ਆਪਾਂ ਦੂਜੇ ਵੀ ਬ੍ਰੈਡ ਨੂੰ ਤਿਆਰ ਕਰ ਲਾਂਗੇ। ਤੁਸੀਂ ਥੋੜ੍ਹਾ ਜਿਹਾ ਨਾ ਹੱਥਾਂ ਨੂੰ ਪਾਣੀ ਲਾ ਲਿਓ, ਪਾਣੀ ਲਾ ਕੇ ਫਿਰ ਇਸ ਤਰੀਕੇ ਦਾ ਮਿਕਸਚਰ ਆ ਜਿਹੜਾ ਤੁਸੀਂ ਬ੍ਰੈਡਾਂ 'ਤੇ ਲਾਉਣਾ ਗਾ। ਬ੍ਰੈਡ ਨੂੰ ਵਧੀਆ ਕਵਰ ਕਰ ਦੇਣਾ ਤੁਸੀਂ, ਇਹਦੀ ਸ਼ੇਪ ਉਸ ਤਰੀਕੇ ਨਾਲ ਬਣਾ ਦਿਓ। ਫਿਰ ਇਹਨੂੰ ਗਰਮ ਗਰਮ ਤੇਲ ਦੇ ਵਿੱਚ ਇਸ ਤਰੀਕੇ ਨਾਲ ਛੱਡ ਦਿਓ ਤੇ ਬਿਲਕੁਲ ਅੱਧਾ ਕੁ ਮਿੰਟ ਲੱਗੂਗਾ, ਇੱਕ ਸਾਈਡ ਤੋਂ ਇਹ ਪੱਕ ਜਾਣਗੇ। ਤੁਸੀਂ ਉੱਪਰਲੀ ਸਾਈਡ ਇਹਨਾਂ ਦੇ ਇਸ ਤਰੀਕੇ ਨਾਲ ਤੇਲ ਪਾ ਦਿਓ ਤੇ ਫਿਰ ਜਦੋਂ ਤੁਹਾਨੂੰ ਲੱਗਿਆ ਵੀ ਥੋੜ੍ਹੇ ਜਿਹੇ ਇਹ ਪੱਕ ਗਏ, ਆਪਾਂ ਇਹਨਾਂ ਦੀ ਸਾਈਡ ਪਲਟ ਸਕਦੇ ਹਾਂ, ਫਿਰ ਤੁਸੀਂ ਇਹਨਾਂ ਦੀ ਸਾਈਡ ਪਲਟ ਦਿਓ। ਤੇ ਲਓ ਜੀ, ਦੂਜੇ ਬ੍ਰੈਡ ਵੀ ਮੈਂ ਜਿਹੜੇ ਤੇਲ ਦੇ ਵਿੱਚ ਛੱਡਤੇ ਆ। ਮੇਰੇ ਕੋਲੇ ਪੈਨ ਇੱਥੇ ਛੋਟਾ ਸੀਗਾ, ਤੁਹਾਡੇ ਕੋਲੇ ਜੇ ਕੜਾਹੀ ਵੱਡੀ ਹੋਈ ਉਹਦੇ ਵਿੱਚ ਤੁਸੀਂ 5-7 ਪੀਸ ਇਕੱਠੇ ਪਕਾ ਸਕਦੇ ਹੋਏ ਵੀ ਉਹਨਾਂ ਦੀ ਸਾਈਡ ਪਲਟ ਸਕੀਏ, ਵਧੀਆ ਪੱਕ ਜਾਣ, ਤਾਂ ਤੁਸੀਂ ਵੱਡੀ ਕੜਾਹੀ ਦੇ ਵਿੱਚ ਜ਼ਿਆਦਾ ਪੀਸ ਵੀ ਫਰਾਈ ਕਰ ਸਕਦੇ ਹੋ।
ਇਸ ਤਰ੍ਹਾਂ ਜੀ ਆਹ ਬ੍ਰੈਡ ਪਕੌੜੇ ਵੀ ਆਪਾਂ ਵਧੀਆ ਫਰਾਈ ਕਰ ਰਹੇ ਹਾਂ। ਬਹੁਤ ਹੀ ਵਧੀਆ ਇਹ ਟੇਸਟੀ ਝਟਪਟ ਬ੍ਰੈਡ ਪਕੌੜੇ ਬਣ ਜਾਂਦੇ ਆ, ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਣਗੇ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ, ਇਹਦੇ ਵਿੱਚ ਤੁਸੀਂ ਚਾਟ ਮਸਾਲਾ ਜਾਂ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ। ਤੇ ਫਲੇਮ ਹੈ ਜਿਹੜੀ ਤੁਸੀਂ ਫੁੱਲ ਰੱਖਿਓ, ਕਿਉਂਕਿ ਜੇਕਰ ਘੱਟ ਫਲੇਮ ਰੱਖੋਗੇ ਫਿਰ ਇਹ ਕ੍ਰਿਸਪੀ ਨਹੀਂ ਬਣਨੇ, ਥੋੜ੍ਹੇ ਜਿਹੇ ਨਰਮ ਬਣ ਜਾਣਗੇ ਤੇ ਜਿਹੜੇ ਬ੍ਰੈਡ ਆ ਉਹ ਤੇਲ ਪੀ ਜਾਣਗੇ। ਸੋ ਇਸ ਕਰਕੇ ਫੁੱਲ ਫਲੇਮ 'ਤੇ ਇਹਨਾਂ ਨੂੰ ਫਰਾਈ ਕਰ ਲਿਓ ਤੇ ਜਦੋਂ ਤੱਕ ਇਹ ਗੋਲਡਨ ਨਹੀਂ ਹੋ ਜਾਂਦੇ, ਵਧੀਆ ਕ੍ਰਿਸਪੀ ਨਹੀਂ ਬਣ ਜਾਂਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਸੋ ਬਹੁਤ ਹੀ ਘੱਟ ਸਮੇਂ 'ਚ ਇਹ ਬਣ ਜਾਂਦੇ ਆ। ਪਿਆਜ਼ ਵਾਲੇ ਬ੍ਰੈਡ ਪਕੌੜੇ ਬਹੁਤ ਟੇਸਟੀ ਬਣਦੇ ਆ, ਹਰੀ ਚਟਨੀ ਦੇ ਨਾਲ, ਟੋਮੈਟੋ ਕੈਚਅਪ ਦੇ ਨਾਲ ਬਹੁਤ ਟੇਸਟੀ ਲੱਗਣਗੇ।
ਤੇ ਇਸ ਤਰੀਕੇ ਨਾਲ ਜੀ ਸਾਰੇ ਬ੍ਰੈਡ ਪਕੌੜੇ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ। ਇਹਨਾਂ ਨੂੰ ਗਰਮ ਗਰਮ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਕਿੰਨੇ ਵਧੀਆ ਇਹ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੇ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਆ। ਦੇਖੋ ਜੀ ਕਿੰਨੇ ਵਧੀਆ ਬਣ ਗਏ ਆ ਇਹ।
ਇਸ ਤਰੀਕੇ ਨਾਲ ਜੀ ਸਾਰੇ ਗਰਮਾ ਗਰਮ ਇਹ ਪਿਆਜ਼ ਵਾਲੇ ਆਪਾਂ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰ ਲਏ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।